ਪੰਜਾਬ ਸਰਕਾਰ ਤੁਹਾਡੇ ਦੁਆਰ ਮਿਸ਼ਨ ਤਹਿਤ ਪਿੰਡਾਂ ਦੇ, ਸ਼ਹਿਰਾਂ ਦੇ ਲੋਕਾਂ ਨੂੰ ਜਿਹੜਾ ਹੈ ਇੱਕ ਹੀ ਛੱਤ ਹੇਠ ਵੱਖ-ਵੱਖ ਸਰਕਾਰੀ ਸੇਵਾਵਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਦੱਸ ਦੇਈਏ, ਇਸ ਮਨੋਰਥ ਤਹਿਤ ਅੱਜ ਪੰਡਾਲ ਬੇਟ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿੱਚ ਕੈਂਪ ਲਗਾਇਆ ਗਿਆ, ਜਿਸ ਵਿੱਚ ਡਿਪਟੀ ਕਮਿਸ਼ਨਰ ਕਪੂਰਥਲਾ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਪਹੁੰਚੇ ਤੇ ਜਿਨ੍ਹਾਂ ਵੱਲੋਂ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਕੁਝ ਸ਼ਿਕਾਇਤਾਂ ਦਾ ਮੌਕੇ ਤੇ ਹੀ ਨਿਪਟਾਰਾ ਵੀ ਕੀਤਾ ਗਿਆ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਕਪੂਰਥਲਾ ਅਮਿਤ ਕੁਮਾਰ ਪੰਚਾਲ ਨੇ ਦੱਸਿਆ ਕਿ ਇਸ ਯੋਜਨਾ ਦੇ ਤਹਿਤ ਅ, ਜਿਹੜਾ ਹੈ ਅ, ਤਰਤਾਲੀ ਸਰਕਾਰੀ ਸੇਵਾਵਾਂ ਜਿਹੜੀਆਂ ਨੇ ਉਹ ਪ੍ਰਦਾਨ ਕੀਤੀਆਂ ਗਈਆਂ ਨੇ। ਬਲਾਕ ਪੱਧਰੀ ਇਸ ਕੈਂਪ ਦੌਰਾਨ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਇਲਾਕਾ ਨਿਵਾਸੀਆਂ ਨੇ ਸ਼ਮੂਲੀਅਤ ਕੀਤੀ ਅਤੇ ਇਸ ਦਾ ਲਾਭ ਵੀ ਚੁੱਕਿਆ। ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਇਸ ਤੇ ਇਸ ਮੌਕੇ ਤੇ ਐਡਵੋਕੇਟ ਗੁਰਸਿਮਰਨ ਸਿੰਘ, ਜੋ ਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨੇ, ਉਹਨਾਂ ਨੇ ਕੀ ਕੀ ਕਿਹਾ, ਆਓ ਦੇਖਦੇ ਹਾਂ ਸਮੇਂ ਦੀ ਖਾਸ ਖਬਰ।
ਜਿਹੜੀਆਂ ਲੋਕਲ ਮੰਗਾਂ ਸਾਰੀਆਂ ਰੱਖੀਆਂ ਕਿ ਬਹੁਤ ਸਾਰੇ ਥਾਵਾਂ ਤੇ ਲਿਖਾਈ ਖਰਾਬ ਹੁੰਦੀ ਫਿਰਦੀ ਹੈ, ਅਸਲੀਅਤ ਨੂੰ ਕੋਈ ਫੜਦਾ ਨਹੀਂ ਹੈ, ਉੱਦਾਂ ਹੀ ਖਾਨਾ ਪੂਰਤੀ ਕਰਕੇ ਪੈਸੇ ਪੂਸੇ ਲੈ ਕੇ ਕਈ ਵਾਰੀ ਗਲਤ ਬਹੁਤ ਸਾਰੇ ਕੰਮ ਹੁੰਦੇ ਆ, ਲੋਕ ਰੁਲਦੇ ਰਹਿ ਜਾਂਦੇ ਆ। ਉਹਦੇ ਸੰਬੰਧ 'ਚ ਹੀ ਇਹ ਸੰਗਤ ਦਰਸ਼ਨ ਆ ਸਭ ਲੋ, ਇਹ ਕਾਗਜ਼ੀ ਪੱਤਰੀ ਸਾਰਾ ਕੁਝ ਲੈ ਜਾਣਾ, ਲੋਕਾਂ ਰਹਿ ਜਾਣੀਆਂ ਫਾਈਲਾਂ ਫਿਰ ਰੁਲਦੀਆਂ ਰਹਿ ਜਾਣੀਆਂ, ਕਿਉਂਕਿ ਅੱਗੇ ਵੀ ਸੰਗਤ ਦਰਸ਼ਨ ਬਹੁਤ ਸਾਰੀਆਂ ਸਰਕਾਰਾਂ ਨੇ ਲਾਏ, ਇਹਦਾ ਕੋਈ ਫਾਇਦਾ ਨਹੀਂ ਜੇ ਦਫ਼ਤਰਾਂ 'ਚ ਹੀ ਬੰਦੇ ਹੈ ਨਹੀਂ। ਕਿ ਜਦੋਂ ਕਿਤੇ ਕਿਸੇ ਵੀ ਦਫ਼ਤਰ 'ਚ ਜਾ ਕੇ ਫਿਰ ਮੰਗ ਪੱਤਰ ਦਿੰਦੇ ਆ, ਉੱਥੇ ਕਹਿੰਦੇ ਆ ਉਹਨਾਂ ਨੂੰ ਕੋਈ ਕੰਮ ਕਹਿੰਦੇ ਆ, ਕਹਿੰਦੇ ਸਾਡੇ ਕੋਲ ਬੰਦੇ ਹੀ ਹੈ ਨਹੀਂ, ਮੁਲਾਜ਼ਮ ਹੀ ਦੋ ਆ। ਆ ਐਸਐਚਓ ਕਹਿਣ ਡਿਆ ਮੇਰੇ ਤਾਂ ਦੋ ਹੀ ਮੁਲਾਜ਼ਮ ਆ। ਜੇ ਹਾਈ ਕੋਰਟ ਚੱਲ ਜਾਏ ਫਿਰ ਦੋ ਅਹ, ਦੋ ਰਹਿ ਜਾਣੇ ਰਹਿ ਜਾਂਦੇ, ਤੀਜਾ ਚਲੇ ਜਾਂਦਾ। ਇਸ ਕਰਕੇ ਸਰਕਾਰਾਂ ਨੂੰ ਇਸ ਵੇਲੇ ਬੇਰੁਜ਼ਗਾਰੀ ਬਹੁਤ ਵੱਡੇ ਪੱਧਰ ਤੇ ਆ, ਉਹ ਵੀ ਹੱਲ ਕਰਨਾ ਚਾਹੀਦਾ, ਲ- ਰੱਖਣੇ ਚਾਹੀਦੇ ਆ। ਆਪ ਤੁਸੀਂ ਬੰਨ੍ਹ ਹੈ ਜਿਹਦੀ ਵੱਡੀ ਸਮੱਸਿਆ ਹੈ, ਦਸਾਂ ਸਾਲਾਂ ਤੋਂ ਰਿਪੇਅਰ ਨਹੀਂ ਹੋਈ, ਬਾਰ-ਬਾਰ ਖੁਰਦੇ ਅੱਗੇ ਬੇਲਦਾਰ ਰੱਖੇ ਹੁੰਦੇ ਸੀ ਲਗਾਤਾਰ, ਜਿੱਥੇ ਕਿਤੇ ਖਾਲਾ ਖੁਲਾ ਆਪਾਂ ਡੰਗਰ ਖਰਾਬ ਕਰ ਦਿੰਦੇ ਉੱਥੇ ਲਾਉਂਦੇ ਹੁੰਦੇ ਸੀ, ਹੁਣ ਲੱਗਦੀ ਨਹੀਂ ਹੈ। ਬੰਨ ਜਦੋਂ ਪਿਛਲੇ ਸਾਲ ਹੜ੍ਹ ਆਏ ਆ, ਲੋਕਾਂ ਦੇ ਸਹਿਯੋਗ ਨਾਲ ਵੱਜ ਗਏ, ਬਾਬਿਆਂ ਨੇ ਦੇ ਨਾਲ ਹੋ ਕੇ ਬਣਾ ਤੇ, ਸਰਕਾਰ ਦਾ ਕੋਈ ਧਿਆਨ ਨਹੀਂ ਹੈ। ਅੱਜ ਵੀ ਖਬਰਾਂ ਆਈ ਜਾਂਦੀਆਂ, ਹੜ੍ਹ ਦਾ ਦਿਨ ਆ ਗਏ, ਮੀਂਹ ਦੇ ਦਿਨ ਆ, ਪਰ ਜੇਬੀਸੀਆਂ ਖੜੀਆਂ ਕਰਕੇ ਤੇਲ ਫੂਕ ਕਾਗਜ਼ਾਂ ਪੂਰਤੀ ਕਰਕੇ ਕਰ ਜਾਂਦੇ, ਕਿਤੇ ਨਾਲੇ ਦੀ ਕਿਸੇ ਦੀ ਸਫਾਈ ਨਹੀਂ ਹੈ ਹੋਈ। ਸਰਕਾਰ ਕਹੀ ਜਾਂਦੀ ਬਿਆਨ ਮੁਕੰਮਲ ਪ੍ਰਬੰਧ ਹੋ ਗਏ, ਜਦੋਂ ਲੋਕ ਰੁੜਦੇ ਹੁੰਦੇ ਫਿਰ ਕਿਸ਼ਤੀਆਂ ਦਿੰਦੇ ਹੁੰਦੇ, ਉਦੋਂ ਮੁਕੰਮਲ ਪ੍ਰਬੰਧ ਪਹਿਲੇ ਮੀਂਹ 'ਚ ਹੀ ਰੁੜ ਜਾਂਦੇ, ਬਹੁਤ ਸਾਰੇ ਥਾਵਾਂ ਤੇ ਹੋਇਆ ਵੀ ਆ। ਇਸ ਕਰਕੇ ਇਹ ਸਮੱਸਿਆਵਾਂ ਬਹੁਤ ਹੈਗੀਆਂ। ਜਦੋਂ ਵੀ ਕੋਈ ਸਰਕਾਰ ਆਉਂਦੀ ਹੈ, ਸਾਰੀਆਂ ਆਪਣੀਆਂ ਗੱਲਾਂ ਤੇ ਕਰੀ ਜਾਂਦੀ ਆ ਵੀ ਲੋਕਲ ਗਰਾਊਂਡ ਪੱਧਰ ਤੇ ਉਹ ਕੰਮ ਨਹੀਂ ਹੈ, ਬਦਲਾਅ ਵਾਲੀ ਸਰਕਾਰ ਦਾ ਵੀ ਕੋਈ ਉਹ ਪ੍ਰਬੰਧ ਨਹੀਂ ਹੈ। ਕਈ ਬ- ਬਹੁਤ ਕੁਛ ਆਉਂਦੇ ਆ, ਲੋਕ ਅਜੇ ਵੀ ਉੱਦਾਂ ਹੀ ਧੱਕੇ ਖਾਈ ਜਾਂਦੇ। ਅੱਗੇ ਕੋਈ ਪੈਸੇ ਦੇ ਕੇ ਕਰਾ ਲੈਂਦਾ, ਹੁਣ ਜੇ ਉਹ ਹੈ ਨਹੀਂ ਤਾਂ ਉਹ ਅੱਗੇ ਨਾਲੋਂ ਜ਼ਿਆਦਾ ਰਿਸ਼ਵਤ ਸ਼ੁਰੂ ਹੋ ਗਈ ਆ, ਜ਼ਿਆਦਾ ਸਭ ਕੁਝ ਹੋ ਗਿਆ, ਗਰਾਊਂਡ ਤੇ ਨਹੀਂ ਹੈ। ਉਹ ਵੀਡੀਓ 'ਚ ਹੈ ਉੱਥੇ, ਉਹ ਫੇਸਬੁੱਕਾਂ ਤੇ ਹੈ, ਦੂਜਾ ਤੀਜਾ ਹੈਗਾ।
ਅੱਜ ਦੇ ਕੈਂਪ ਸੰਬੰਧੀ ਜਾਣਕਾਰੀ ਦਿਓ।
ਦੇਖੋ ਜੀ, ਇਹ ਪ੍ਰੋਮਿਸ ਸੀਗਾ। ਅੱਗੇ ਵੀ ਆਪਾਂ ਜਦੋਂ ਇਲੈਕਸ਼ਨ ਚੱਲਦੇ ਸੀਗੇ, ਉਦੋਂ ਵੀ ਅਸੀਂ ਕਹਿੰਦੇ ਰਹੇ ਕਿ ਜਿਹੜੇ ਲਾਸਟ ਕੈਂਪ ਲੱਗੇ ਸੀਗੇ, ਉਹ ਸਟਾਰਟਿੰਗ ਸੀਗੀ। ਸੋ ਇਹ ਇਸ ਗੱਲ ਦਾ ਜਿੰਦਾ ਜਾਗਦਾ ਪ੍ਰੂਫ ਆ। ਇਹ ਕੈਂਪ ਜਿਹੜਾ ਆ, ਹੁਣ ਕੋਈ ਚੋਣਾਂ ਤੇ ਹੈ ਨਹੀਂ, ਤੇ ਚੋਣਾਂ ਤੋਂ ਬਾਅਦ ਜਿਹੜਾ ਹੈ ਸਰਕਾਰ ਜਿਹੜੀ ਲੋਕਾਂ ਦੀ ਜਿਹੜੀ ਲੋਕਾਂ ਦੀ ਅਹ, ਲੋਕਾਂ ਪ੍ਰਤੀ ਜਿਹੜੀ ਉਹਨਾਂ ਦੀ ਇੰਟੈਂਟ ਆ, ਜਿਹੜਾ ਉਹਨਾਂ ਪ੍ਰਤੀ ਜਿਹੜਾ ਵੈਲਫੇਅਰ ਆ, ਜਿਹੜੇ ਉਹਨਾਂ ਲਈ ਕੰਮ ਕਰਨਾ ਚਾਹੁੰਦੀ, ਉਹ ਕਲੀਅਰ ਸਾਫ਼ ਤੌਰ ਤੇ ਦਿਖਦਾ ਆ। ਕੈਂਪ ਉਹਦਾ ਰਿਜ਼ਲਟ ਹੈ।
ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਿਕ ਪਿੰਡਾਂ ਦੇ ਵਿੱਚ ਜਾ ਕੇ ਸਾਰੇ ਪ੍ਰਸ਼ਾਸਨ ਵੱਲੋਂ ਕੈਂਪ ਲਗਾਏ ਜਾ ਰਹੇ ਹੈ, ਜਿਹਦਾ ਜਿਹਦੇ ਵਿੱਚ ਜੋ ਵੱਖ-ਵੱਖ ਵਿਭਾਗ ਦੇ ਮੁਖੀ ਨੇ, ਉਹ ਵੀ ਇਹਨਾਂ ਕੈਂਪਾਂ ਦੇ ਵਿੱਚ ਸ਼ਾਮਿਲ ਹੋਏ ਨੇ। ਇਹਨਾਂ ਕੈਂਪਾਂ ਦਾ ਮੁੱਖ ਉਦੇਸ਼ ਇਹੀ ਹੈ ਕਿ ਅਸੀਂ ਲੋਕਾਂ ਤੱਕ ਪਹੁੰਚ ਕਰੀਏ ਔਰ ਲੋਕਾਂ ਤੱਕ ਪ੍ਰਸ਼ਾਸਨ ਦਾ ਪਹੁੰਚ ਬਣਾ ਕੇ ਜੋ ਉਹਨਾਂ ਦੀ ਸਮੱਸਿਆਵਾਂ ਹੈ, ਉਹਨਾਂ ਦਾ ਫੌਰੀ ਤੌਰ ਤੇ ਹੱਲ ਕਰੀਏ। ਅੱਜ ਦੇ ਇਸ ਕੈਂਪ ਦੇ ਵਿੱਚ ਵੀ ਸਾਨੂੰ ਬਹੁਤ ਵਧੀਆ ਰੁਝਾਨ ਦੇਖਣ ਨੂੰ ਮਿਲਿਆ ਹੈ। ਇੱਥੇ ਦੇ ਅਤੇ ਨਾਲ ਲੱਗਦੇ ਪਿੰਡਾਂ ਦੇ ਲੋਕ ਸਾਡੇ ਕੋਲ ਆਏ ਨੇ, ਉਹਨਾਂ ਦੀ ਕੁਝ ਕੁ ਸਮੱਸਿਆਵਾਂ ਸਾਡੇ ਸਾਹਮਣੇ ਧਿਆਨ ਦੇ ਵਿੱਚ ਆਈਆਂ ਨੇ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦਾ ਫੌਰੀ ਜੋ ਵੀ ਹੱਲ ਬਣਦਾ ਉਹ ਅਸੀਂ ਕਰੀਏ ਜੀ।
ਸਰ, ਇਹ ਕੈਂਪ 'ਚ ਲੋਕਾਂ ਦੀ ਜਿਹੜੀ ਸ਼ਮੂਲੀਅਤ ਬਹੁਤ ਜ਼ਿਆਦਾ ਘੱਟ ਸੀ, ਕਿਤੇ ਨਾ ਕਿਤੇ ਸੂਚਨਾ ਦੀ ਹੋਤ ਰਹਿ ਗਈ।
ਦੇਖੋ ਜੀ, ਵੈਸੇ ਤਾਂ ਸਾਡੀ ਕੋਸ਼ਿਸ਼ ਰਹਿੰਦੀ ਔਰ ਤੁਹਾਡੇ ਰਾਹੀਂ ਵੀ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਇਹਨਾਂ ਕੈਂਪਾਂ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ, ਤਾਂ ਕਿ ਜੋ ਇਹਨਾਂ ਕੈਂਪਾਂ ਦਾ ਲਾਭ ਹੈ ਔਰ ਜੋ ਮੁੱਖ ਉਦੇਸ਼ ਹੈ, ਉਹ ਲੋਕਾਂ ਤੱਕ ਪਹੁੰਚਣ ਦਾ ਹੈ। ਤਾਂ ਮੇਰੀ ਇਹੀ ਤੁਹਾਡੇ ਰਾਹੀਂ ਵੀ ਇਹੀ ਅਪੀਲ ਹੈ ਕਿ ਮੈਕਸੀਮਮ ਜੋ ਲੋਕ ਹੈ ਇਹਨਾਂ ਕੈਂਪਾਂ ਦੇ ਵਿੱਚ ਆਉਣ ਔਰ ਜੋ ਵੀ ਉਹਨਾਂ ਦੀ ਸਮੱਸਿਆਵਾਂ ਹੈ ਔਰ ਜੋ ਪ੍ਰਸ਼ਾਸਨ ਵੱਲੋਂ ਹੱਲ ਕੀਤੀ ਜਾ ਸਕਦੀ ਹੈ, ਅਸੀਂ ਪੁਰਜ਼ੋਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਹੱਲ ਹੋਏ ਜੀ।
ਸ਼ੁਕਰੀਆ।
ਜਿੱਦਾਂ ਕੁਝ ਲੋਕ ਕਹਿ ਰਹੇ ਸੀ ਵੀ ਲੋਕਾਂ ਨੂੰ ਇਹਦੇ ਬਾਰੇ ਬਾਹਲੀ ਜ਼ਿਆਦਾ ਜਾਣਕਾਰੀ ਨਹੀਂ ਮਿਲੀ, ਸਿਰਫ ਰਾਤ ਹੀ ਕਈਆਂ ਨੂੰ ਪਤਾ ਲੱਗਾ। ਜਿੱਦਾਂ ਦੇ ਇਦਾਂ ਦੇ ਕੈਂਪ ਖੜੇ ਟਾਈਮ ਤੇ ਅਰੇਂਜ ਕੀਤੇ
ਜੀ।
ਜਿਹੜੀ ਅਗਾਊਂ ਸੂਚਨਾ ਦੇਣੀ ਚਾਹੀਦੀ ਹੈ ਲੋਕਾਂ ਨੂੰ।
ਜਾਂਦੇ ਜਾਂ ਕਾਫੀ ਸਮਾਂ ਪਹਿਲਾਂ ਕੀਤੇ ਜਾਂਦੇ ਆ?
ਨਹੀਂ ਜੀ, ਸਮੇਂ ਸਿਰ ਅਰੇਂਜ ਕੀਤੇ ਜਾਂਦੇ ਨੇ। ਬਕਾਇਦਾ ਅਸੀਂ ਸ਼ਡਿਊਲ ਕੱਢਿਆ ਔਰ ਅਸੀਂ ਤਕਰੀਬਨ ਮਹੀਨੇ ਦਾ ਸ਼ਡਿਊਲ ਆਲਰੇਡੀ ਐਡਵਾਂਸ ਦੇ ਵਿੱਚ ਕੱਢ ਦਿੱਤਾ, ਤਾਂ ਕਿ ਲੋਕਾਂ ਨੂੰ ਇਸ ਬਾਰੇ ਪੂਰੀ ਜਾਣਕਾਰੀ ਹੋਏ ਔਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਹ ਇਹਨਾਂ ਕੈਂਪਾਂ ਦੇ ਵਿੱਚ ਸ਼ਮੂਲੀਅਤ ਕਰਨ।